ਮੇਰੀ ਭੈਣ ਨੇ, ਮੇਰਾ ਜੀਜੇ ਨੇ ਮੇਰੇ ਚੱਪਲਾਂ ਮਾਰੀਆਂ। ਇਹਨਾਂ ਨੇ ਮੇਰੇ ਨਾਲ ਵੀ ਲੜਾਈ ਕੀਤੀ ਆ। ਉਹ ਦੇਖੋ, ਉਹ ਵੀ ਉਹਨਾਂ ਨੇ ਮੇਰੇ ਨਾਲ, ਇਹਨਾਂ ਨੇ ਮੈਨੂੰ ਮਾਰਿਆ ਆ। ਇਹਨਾਂ ਨੇ ਮੇਰਾ ਪੁੱਤ ਮਾਰ ਦਿੱਤਾ ਆ। ਇਹਨਾਂ ਨੇ ਮੇਰਾ ਪੁੱਤ ਮਾਰਿਆ, ਇਹਨਾਂ ਨੇ ਮਾਰਿਆ, ਇਹਨਾਂ ਦੀ ਨੂੰਹ ਨੇ ਮੇਰਾ ਪੁੱਤ ਮਾਰ ਦਿੱਤਾ ਆ ਭਾਜੀ। ਇਹਨਾਂ ਨੇ ਮੇਰੇ ਪੁੱਤ ਮਾਰ ਦਿੱਤਾ, ਇਹਨਾਂ ਨੇ ਮੇਰਾ ਪੁੱਤ ਮਾਰਿਆ। ਮੈਂ ਆਪਣੇ ਪੁੱਤ ਤੋਂ ਬਿਨਾਂ ਕਾਹੇ ਜੋਗੀ ਨਹੀਂ ਰਹਿ ਗਈ। ਇਹਨਾਂ ਨੇ ਪੁੱਤ ਮਾਰਿਆ ਮੇਰਾ, ਇਹਨਾਂ ਦੀ ਨੂੰਹ ਨੇ ਪੁੱਤ ਮਾਰਿਆ ਮੇਰਾ।
ਕਿਹਨਾਂ ਦੀ ਨੂੰਹ ਨੇ?
ਮੇਰਾ ਪੁੱਤ ਮਾਰਿਆ ਇਹਨਾਂ ਨੇ, ਇਹਨਾਂ ਨੇ ਮੇਰਾ ਪੁੱਤ ਮਾਰਤਾ। ਮੈਂ ਆਪਣੇ ਕਾਹੇ ਜੋਗੀ ਨਹੀਂ ਰਹਿ ਗਈ, ਮੇਰਾ ਪੁੱਤ ਮਾਰ ਰੱਖਿਆ ਇਹਨਾਂ ਨੇ। ਮੈਂ ਕਿੱਥੇ ਜਾਊਂਗੀ ਮੇਰੇ ਪੁੱਤ ਤੋਂ ਬਿਨਾਂ?
ਸੋ ਇਹ ਤਸਵੀਰਾਂ ਜਲੰਧਰ ਤੋਂ ਵਰਿਆਣੇ ਦੀਆਂ ਵਾ, ਜਿੱਥੇ ਕਿ ਤੁਸੀਂ ਸਾਹਮਣੇ ਖੜੀ ਮਹਿਲਾ ਦੇਖ ਸਕਦੇ ਆ। ਇਹਦਾ ਬੱਚਾ ਕੁਝ ਸਮੇਂ, ਕੁਝ ਹੀ ਮਹੀਨਿਆਂ ਦਾ ਸੀਗਾ ਤੇ ਦੁਨੀਆ ਨੂੰ ਛੱਡ ਤੁਰ ਗਿਆ ਵਾ। ਤੇ ਇਹਦਾ ਇਲਜ਼ਾਮ ਆ ਕਿ ਇਹਨਾਂ ਦੇ ਰਿਸ਼ਤੇਦਾਰਾਂ ਨੇ ਇਹਨਾਂ ਦੇ ਬੱਚੇ ਨੂੰ ਮਾਰਿਆ। ਇਹਨਾਂ ਨਾਲ ਲੜਾਈ ਝਗੜਾ ਹੋ ਰਿਹਾ ਸੀਗਾ, ਉਸ ਦੌਰਾਨ ਇਹਨਾਂ ਬੱਚੇ ਤੇ, ਛੋਟਾ ਬੱਚਾ ਸੀਗਾ, ਕਾਫੀ ਛੋਟਾ ਸੀਗਾ, ਉਸ ਤੇ ਵੀ ਹੱਥ ਚੱਕਿਆ, ਜਿਸ ਦੌਰਾਨ ਉਹਦੀ ਮੌਤ ਹੋ ਗਈ।
ਮਾਰਿਆ ਇਹਨਾਂ ਨੇ, ਇਹਨਾਂ ਨੇ ਮੇਰਾ ਪੁੱਤ ਮਾਰ ਸੁੱਟਿਆ ਆ। ਇਹਨਾਂ ਨੇ ਮਾਰਿਆ ਮੇਰਾ ਪੁੱਤ। ਮੈਂ ਕਿੱਥੇ ਜਾਊਂਗੀ ਮੇਰੇ ਪੁੱਤ ਤੋਂ ਬਿਨਾਂ? ਮੈਂ ਕਦੇ ਜੋਗੀ ਰਹਿ ਗਈ।
ਕੀ ਸਾਰੀ ਗੱਲਬਾਤ ਹੋਈ ਹੈ?
ਭਾਜੀ, ਮੈਂ ਨਾ ਇਹਨਾਂ ਨੇ ਨਾ, ਮੈਂ ਨਾ ਕਿਰਾਏ ਤੇ ਰਹਿੰਦੀ ਸੀ ਆਪਣਾ। ਇਹਨਾਂ ਨੇ ਨਾ ਮੇਰਾ ਭਰਾਵਾਂ ਤੋਂ ਮੈਂ ਦੁੱਧ ਮੰਗਾ, ਨਾ ਮੈਂ ਰੋਟੀ ਮੰਗਾ ਆਪਣੇ ਭਰਾਵਾਂ ਤੋਂ। ਮੈਂ ਨਾ ਮੈਂ ਇੱਥੇ ਕਿਰਾਏ ਤੇ ਰਹਿੰਦੀ। ਇਹਨਾਂ ਨੇ ਨਾ ਨੌ ਨੇ ਤੇ ਮੇਰੇ ਭਰਾ ਨੇ ਤੇ ਮੇਰੀ ਭੈਣ ਨੇ ਉਹ ਕਿਰਾਏਦਾਰ ਨੂੰ ਕਹਿ ਕੇ ਆਏ ਹਰਮੇਸ਼ ਨੂੰ ਵੀ ਤੂੰ ਨਾ ਇਹਨੂੰ ਕਿਰਾਏ ਤੇ ਕੱਢ ਦੇ। ਮੈਂ ਉਹਨਾਂ ਨੂੰ ਪੁੱਛਣ ਆਈ ਵੀ ਤੁਸੀਂ ਮੈਨੂੰ ਕਾਹਤੋਂ, ਮੈਂ ਤੁਸੀਂ ਮੇਰੇ ਬੱਚਿਆਂ ਨੂੰ ਰੋਟੀ ਦਿੰਦੇ ਆ ਜਾਂ ਮੇਰੇ ਬੱਚਿਆਂ ਨੂੰ ਦੁੱਧ ਦਿੰਦੇ ਆ? ਇਹਨਾਂ ਆਇਆ, ਇਹਨਾਂ ਦਾ ਮੁੰਡਾ ਇੱਕ ਉਹਦਾ ਉਹਦਾ ਮੁੰਡਾ ਹੀ, ਭਾਬੀ ਮੇਰੀ ਦਾ ਮੁੰਡਾ ਆਇਆ। ਉਹਨੇ ਆਇਆ, ਉਹਨੇ ਮੇਰੇ ਪਿੱਛੋਂ ਵਾਲ ਫੜੇ ਤੇ ਇਹਨੇ ਮੇ- ਉਹਨੇ ਮੇਰੇ ਮੁੰਡੇ ਦੇ ਉੱਤੇ ਆਣ ਕੇ ਡਿੱਗ ਗਈ, ਮੇਰੇ ਉੱਤੇ ਡਿੱਗੀ ਆਣ ਕੇ। ਮੇਰਾ ਮੁੰਡਾ ਕੁੱਟਿਆ ਗਿਆ, ਮੇਰਾ ਮੁੰਡਾ ਥੱਲੇ ਡਿੱਗ ਗਿਆ। ਇਹਨਾਂ ਨੇ ਕੀ ਕੀਤਾ? ਮੇਰੇ ਮੁੰਡੇ ਨੂੰ ਮਾਰ ਚਾਤਾ। ਮੇਰਾ ਭਰਾ ਆਇਆ, ਮੇਰੇ ਭਰਾ ਨੇ ਵਾਲਾਂ ਤੋਂ ਘੜੀਸਿਆ ਮੈਨੂੰ। ਮੇਰੇ ਜੀਜੇ ਨੇ ਮੇਰੇ ਸਿਰ 'ਚ ਚੱਪਲਾਂ ਮਾਰੀਆਂ, ਮੇਰੀ ਭੈਣ ਨੇ ਮੈਨੂੰ ਕੁੱਟਿਆ। ਇਹਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਮਾਰ ਇਹਨਾਂ ਨੇ ਸਭ ਨੇ ਤਮਾਸ਼ਾ ਦੇਖਿਆ ਗਲੀ ਚ ਵਿੱਚ, ਸਾਰੇ ਸਾਰੇ ਮੁਹੱਲੇ ਨੇ ਮੇਰਾ ਤਮਾਸ਼ਾ ਦੇਖਿਆ।
ਪਿੰਡ ਵਾਲਾ ਕੋਈ ਵਿੱਚ ਨਹੀਂ ਆਇਆ?
ਮੇਰੇ ਪੁੱਤ ਨੂੰ ਕਿਸੇ ਨੇ ਨਹੀਂ। ਅੱਜ ਮੇਰਾ ਪੁੱਤ ਉੱਥੇ, ਮੇਰੇ ਪੁੱਤ ਦੀ ਲਾਸ਼ ਹਸਪੀਟਲ 'ਚ ਪਈ ਆ। ਇਹਨਾਂ ਨੇ ਮੇਰੇ ਪੁੱਤ ਨੂੰ ਮਾਰ ਸੁੱਟਿਆ ਆ, ਮੇਰਾ ਪੁੱਤ ਮਾਰ ਤੇ ਸੁੱਟਿਆ ਆ, ਮੇਰਾ ਪੁੱਤ ਮਾਰ ਤੇ।
ਕੌਣ ਭੱਜਿਆ?
ਅੰਦਰ ਹੀ ਆ, ਅੰਦਰ ਆ, ਅੰਦਰੋਂ ਭੱਜਾ ਕੋਈ, ਅੰਦਰੋਂ ਭੱਜਾ, ਅੰਦਰੋਂ ਭੱਜਾ।
ਖੁੱਲਾ ਕਿੱਦਾਂ ਵਾ?
ਅੰਦਰੋਂ ਭੱਜਾ, ਕੰਧ ਟੱਪਿਆ ਹੋਊਗਾ ਭਾਜੀ, ਗੇਟ ਟੱਪਿਆ ਹੋਊਗਾ, ਗੇਟ ਟੱਪ ਕੇ ਉਹ ਭੱਜ ਗਿਆ ਭਾਜੀ।
ਨਿੱਕਾ ਗੇਟ ਟੱਪ ਕੇ ਅੰਦਰ ਵੜਿਆ ਹੋਊਗਾ, ਟੱਪ ਗਿਆ, ਭੱਜ ਗਿਆ ਪਰਾਂ ਨੂੰ।
ਇਹਨਾਂ ਨੇ ਉਧਰ ਵੀ ਕਿਹਾ ਆ ਤੇ ਚਾਚੀ ਦੇ ਘਰ ਆ ਵੀ। ਆ ਦੇਖੋ ਮੇਰੇ ਨਾਲ ਕੀ ਬੇਸਲੂਕ, ਮੇਰਾ ਪੁੱਤ ਮਾਰ ਦਿੱਤਾ ਆ। ਮੈਨੂੰ ਆਇਆ ਮੇਰੀ ਰਾਤ ਮੇਰੇ ਪੁੱਤ ਜਾਣਾ, ਮੇਰੇ ਪੁੱਤ ਨੂੰ,
ਉਹ ਵੀ ਤਾਂ ਨਿਕਲ ਜਾਣਾ ਉਧਰੋਂ।
ਦੇਖਿਆ ਹੁਣ ਉਹ ਘਰੋਂ ਭੱਜਦਾ ਗਲੀ ਚ ਛਾਲ ਮਾਰ ਲੈਣੀ ਕੋਈ।
ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਨਾ, ਮੇਰੇ ਪੁੱਤ ਦਾ ਕਰ ਦੋ ਮੇਰਾ। ਵੀਰ ਜੀ, ਮੈਂ ਇਹ ਕਹੂੰਗੀ, ਮੇਰੇ ਵੱਧ ਤੋਂ ਵੱਧ ਮੇਰੇ ਪੁੱਤ ਨੂੰ ਹਨਾ ਤੁਸੀਂ ਮੇਰੇ ਪੁੱਤ ਦਾ ਸੁਣਵਾਈ ਕਰਵਾ ਦਿਓ, ਮੇਰੇ ਪੁੱਤ ਨੂੰ ਇਨਸਾਫ ਮੰਗਾਓ। ਮੇਰੇ ਪੁੱਤ ਨੂੰ ਜਿੱਦਾਂ ਇਹਨਾਂ ਨੇ ਮਾਰਿਆ, ਮੇਰੇ ਪੁੱਤ ਦਾ ਇਨਸਾਫ ਕਰਵਾ ਦਿਓ। ਵੀਰ ਜੀ, ਮੈਂ ਇਹ ਕਹਿੰਦੀ ਤੁਹਾਡੇ ਅੱਗੇ, ਮੇਰੇ ਪੁੱਤ ਨੂੰ ਇਨਸਾਫ ਕਰਾ ਦਿਓ। ਮੇਰਾ ਪੁੱਤ ਮੇਰੇ ਇਹਨਾਂ ਨੇ ਮਾਰ ਦਿੱਤਾ ਆ।
ਕਿੰਨੇ ਸਾਲ ਦਾ ਮੁੰਡਾ ਸੀ ਤੁਹਾਡਾ?
ਮੇਰਾ ਪੁੱਤ ਇੱਕ ਸਾਲ ਦਾ ਪੁੱਤ ਮੇਰਾ ਹੀ।
ਤੇ ਜਿਹੜੀ ਸਾਰੀ ਗੱਲਬਾਤ ਹੋਈ ਸੀ ਇਸੇ ਇੱਥੇ ਇੱਥੇ ਹੋਈ ਸੀ ਗਲੀ ਦੇ ਵਿੱਚ?
ਇੱਥੇ ਗਲੀ ਦੇ ਵਿੱਚ ਹੋਈ, ਇੱਥੇ ਮੈਨੂੰ ਘੜੀਸਦੇ ਲੈ ਕੇ ਗਏ ਆ। ਇੱਥੇ ਮੇਰੇ ਭਰਾ ਨੇ ਮੈਨੂੰ ਘੜੀਸਿਆ, ਮੇਰੇ ਜੀਜੇ ਨੇ ਮੇਰੇ ਸਿਰ 'ਚ ਚੱਪਲਾਂ ਮਾਰੀਆਂ, ਮੇਰੀ ਭੈਣ ਨੇ ਮੈਨੂੰ ਮਾਰਿਆ। ਸਾਰੇ ਮਹੱਲੇ ਨੇ ਤਮਾਸ਼ਾ ਦੇਖਿਆ ਮੇਰਾ, ਸਾਰੇ ਪਿੰਡ ਨੇ ਤਮਾਸ਼ਾ ਦੇਖਿਆ। ਮੇਰੇ ਪੁੱਤ ਨੇ ਕਿਸੇ ਨੇ ਨੀ ਮੇਰੇ ਪੁੱਤ ਨੂੰ ਕਹਿਣਾ ਨਹੀਂ ਕੀਤਾ। ਇਹਨਾਂ ਸਭ ਨੇ ਮੇਰਾ ਤਮਾਸ਼ਾ ਦੇਖਿਆ, ਸਾਰੇ ਪਿੰਡ ਵਾਲਿਆਂ ਨੇ ਮੇਰਾ ਤਮਾਸ਼ਾ ਦੇਖਿਆ ਮੇਰੇ ਪੁੱਤ ਦਾ। ਤੇ ਮੇਰਾ ਅੱਜ ਮੈਂ ਆਪਣੇ ਪੁੱਤ ਦਾ ਹੱਥ ਖੋ ਬੈਠੀ ਆ। ਅੱਜ ਨਾਨੀ ਨੇ ਮੇਰਾ ਪੁੱਤ ਮਾਰ ਦਿੱਤਾ ਆ। ਮੇਰੇ ਪੁੱਤ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਜਿੱਥੋਂ ਡਾਕਟਰਾਂ ਨੇ ਮੇਰੇ ਪੁੱਤ ਦੀ ਲੈ ਗਏ, ਮੇਰੇ ਪੁੱਤ ਲੈ ਕੇ ਮਾਰ ਦਿੱਤਾ ਆ ਮੇਰੇ ਪੁੱਤ ਨੂੰ।
ਸੋ ਪਿੰਡ ਵਾਲੇ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬ੍ਰਦਰ, ਕੀ ਹੋਇਆ ਸੀ ਭਾਜੀ ਤੁਹਾਡੇ ਇੱਥੇ?
ਸੋ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ।
ਮੇਰਾ ਪੁੱਤ ਦੀ
ਉਹਦਾ ਤੁਹਾਨੂੰ ਪਤਾ ਲੱਗਾ ਇੱਥੇ ਛੋਟੇ ਬੱਚੇ ਦੀ ਮ੍ਰਿਤੂ ਹੋਈ ਹੈ, ਪਤਾ ਲੱਗਾ ਮਰਿਆ?
ਮੈਂ ਕਿੱਥੇ ਜਾਊਂਗੀ ਆਪਣੇ ਪੁੱਤ ਤੋਂ ਬਿਨਾਂ?
ਨਹੀਂ, ਇਹਨਾਂ ਨੇ ਦੱਸਿਆ ਗਲੀ ਦੇ ਵਿੱਚ ਵੀ ਪਤਾ ਲੱਗਾ ਉਹਦਾ ਵੀ ਉਹ ਕੁੜੀ ਦੀ ਅਮ, ਬੱਚੇ ਦੀ ਡੈਥ ਹੋ ਗਈ ਆ, ਪਰ ਇਸ ਬਾਰੇ ਨਹੀਂ ਮੈਨੂੰ ਪਤਾ ਹੈਗਾ ਵੀ ਕਿੱਦਾਂ ਕਿੱਦਾਂ
ਹਾਏ ਵੇ ਮੇਰੇ ਪੁੱਤ ਨੂੰ ਲੈ ਜਾਓ, ਮੇਰੇ ਪੁੱਤ ਮੈਨੂੰ ਦੇ ਦਿਓ। ਮੈਂ ਸਵੇਰ ਦੀ ਆਪਣੇ ਪੁੱਤ ਨੂੰ ਕਹਿੰਦੀ, ਮੇਰੀ
ਪਰ ਭਾਜੀ,
ਹੋਈ ਹੈ, ਕੀ ਹੋਇਆ।
ਝੋਲੀ ਮੇਰਾ ਪੁੱਤ ਪਾ ਦੋ, ਮੇਰਾ ਪੁੱਤ ਝੋਲੀ ਪਾ ਦੋ।
ਕੁੜੀ ਦੇ ਕਹਿਣ ਦੇ ਮੁਤਾਬਿਕ ਇਹ ਗੱਲ ਹੈਗੀ ਹੈ ਕਿ ਕੋਈ ਵੀ ਗਲੀ ਦੇ ਵਿੱਚ ਕੋਈ ਮੁਹੱਲੇ ਵਾਲਾ ਸਾਹਮਣੇ ਨਹੀਂ ਆਇਆ।
ਮੈਂ ਆਪਣੇ ਪੁੱਤ ਤੋਂ ਬਿਨਾਂ ਤੁਰੀ ਫਿਰਦੀ ਆ, ਮੇਰੇ ਪੁੱਤ ਤੋਂ ਬਿਨਾਂ ਤੁਰੀ ਫਿਰਦੀ ਆ।
ਆਪਾਂ ਇਹ ਕਹਿ ਸਕਦੇ ਹਾਂ ਕਿ ਨਾਮਰਦਾਂ ਦੀ ਟੋਲੀਆਂ ਇਕੱਠੀਆਂ ਹੋ ਗਈਆਂ, ਜੇ ਅੱਜ ਇਹਨਾਂ ਦੇ ਨਾਲ
ਨਾਮਰਦਾਂ
ਇਹਨਾਂ
ਹੋਇਆ, ਕੱਲ ਕਿਸੇ ਹੋਰ ਨਾਲ ਵੀ ਹੋ
ਵਾਲੀ
ਨੇ ਮੇਰਾ ਪੁੱਤ
ਸਕਦਾ।
ਨਹੀਂ ਗੱਲ ਭਾਈ, ਪਤਾ ਕੀ ਗੱਲ ਆ, ਅਸੀਂ ਤਾਂ ਸੀਗੇ ਆਪਣੇ ਕੰਮ ਕਾਰ ਤੇ, ਸਾਨੂੰ ਇਸ ਬਾਰੇ ਨਹੀਂ ਪਤਾ ਹੈਗਾ।
ਲੈ ਕੇ ਤੁਰੀ ਫਿਰਦੀ ਆ। ਇਹਨਾਂ ਨੇ ਮੇਰਾ ਪੁੱਤ ਲੈ ਗਏ, ਇਹਨਾਂ ਨੇ ਮੇਰਾ ਪੁੱਤ ਮਾਰ ਦਿੱਤਾ ਆ, ਇਹਨਾਂ ਨੇ ਮੇਰਾ ਪੁੱਤ ਮਾਰਿਆ।
ਮੈਂ ਤਾਂ ਰਾਤੀ ਨੌ ਵਜੇ ਆਇਆ, ਜੇ ਪਤਾ ਹੁੰਦਾ ਆਪਾਂ ਤੁਹਾਨੂੰ ਦੱਸ ਦਿੰਦੇ।
ਚਲੋ, ਤੁਸੀਂ ਇੱਥੇ ਦੇ ਰਹਿਣ ਵਾਲੇ ਹੋ।
ਮੈਂ ਕਿੱਥੇ
ਇਹ ਜਨਾਨੀ ਜਿਹੜੀ ਰੋਂਦੀ
ਹਾਂਜੀ ਹਾਂਜੀ,
ਜਾਊਂਗੀ?
ਪਈ ਹੈ, ਜਿਹਦਾ ਬੱਚਾ ਕਹਿੰਦੀ ਮਰ ਗਿਆ, ਉਹ ਕਿੱਦਾਂ ਦੀ ਹੈ?
ਨਹੀਂ, ਉਹ ਤਾਂ ਵਿਚਾਰੀ ਗਰੀਬ ਹੀ ਆ ਭਾਈ।
ਉਦਾਂ ਚੰਗੀ ਹੈ ਕਿ ਮਾੜੀ ਹੈ?
ਉਹ ਚੰਗੀ ਆ ਉਹ ਕੁੜੀ, ਕੁੜੀ ਨੂੰ ਤਾਂ ਕੋਈ ਪ੍ਰੋਬਲਮ ਨਹੀਂ, ਵੈਸੇ ਚੰਗੀ ਆ ਉਹ ਤਾਂ। ਆਪਣੇ ਕਹਿਣ ਦਾ ਭਾਵ ਕਿ ਆਪਣੇ ਹੱਕ ਵਾਸਤੇ ਰੋਂਦੀ ਪਈ ਆ।
ਮਤਲਬ ਆਪਣੀ ਜਗ੍ਹਾ ਉਹ ਸਹੀ ਹੈ ਬਿਲਕੁਲ, ਕਿਉਂਕਿ ਤੁਸੀਂ ਇੱਥੇ ਰਹਿੰਦੇ ਹੋ, ਵਿਚਰਦੇ ਹੋ, ਉਸ ਪਿੰਡ ਦੇ ਵਿੱਚ
ਹਾਂਜੀ ਹਾਂਜੀ।
ਵੀਰ ਜੀ, ਮੇਰੀ ਮਦਦ ਕਰ ਦਿਓ।
ਤੁਸੀਂ ਰਹਿੰਦੇ ਹੋ, ਤੁਸੀਂ ਸਾਰਿਆਂ ਨੂੰ ਜਾਣਦੇ ਹੋਗੇ, ਤੁਹਾਨੂੰ ਪਤਾ ਹੋਊਗਾ ਇਹ ਵੀ ਕਿੱਦਾਂ ਦੀ ਹੈ, ਇਹ ਸੱਚ ਬੋਲਦੀ ਹੈ ਕਿ ਝੂਠ ਬੋਲਦੀ ਹੈ, ਕਿੱਦਾਂ ਦੀ ਔਰਤ ਹੈ ਇਹ।
ਵੀਰ, ਮੇਰੇ ਪੁੱਤ ਦੀ ਮਦਦ ਕਰੋ, ਮੇਰੇ ਪੁੱਤ ਨੂੰ ਇਨਸਾਫ ਦੇ ਦਿਓ, ਮੇਰੇ ਪੁੱਤ ਨੂੰ ਇਨਸਾਫ ਦਿਓ।
ਨਹੀਂ, ਇਹ ਤਾਂ ਭਾਜੀ ਜਿੱਦਾਂ ਇਹਨਾਂ ਦੀ ਹੁਣ ਲੜਾਈ ਝਗੜਾ ਹੋਇਆ ਇਹਨਾਂ ਦਾ, ਲੜਾਈ ਝਗੜੇ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਇਸ ਬਾਰੇ।
ਮੈਂ ਹੈਗੀ ਆ, ਇਨਸਾਫ ਦਿਓ, ਮੈਂ ਪੁੱਤ ਤੋਂ ਬਿਨਾਂ ਇਨਸਾਫ
ਇਹ ਆ ਵੀ ਜਿੱਦਾਂ ਹੁਣ ਵਿਚਾਰੀ ਵਿਲਕਣ ਡਈ ਆ, ਉਹਨੂੰ ਇਨਸਾਫ ਤਾਂ ਚਾਹੀਦਾ ਹੀ ਆ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਵਾਲਿਆਂ ਨਾਲ ਜਦੋਂ ਲੋਕਾਂ ਨਾਲ ਗੱਲਬਾਤ ਹੋਈ ਹੈ, ਕੋਈ ਵੀ ਇੱਥੇ ਕੁਝ ਕਹਿਣ ਨੂੰ ਤਿਆਰ ਨਹੀਂ ਹੈਗਾ।
ਦਿਓ।
ਪਰ ਇਹ ਜ਼ਰੂਰ ਉਹਨਾਂ ਦਾ ਕਹਿਣਾ ਹੈ ਕਿ ਇਸ ਟਾਈਮ ਅਸੀਂ ਇੱਥੇ ਸੀਗੇ ਨਹੀਂ ਜਦੋਂ ਆਹ ਸਾਰੀ ਗੱਲਬਾਤ ਹੋਈ ਹੈ। ਪਰ ਜਿਹੜੀ ਲੇਡੀਜ਼ ਹੈ ਉਹ ਸਹੀ ਹੈ ਵੀ ਜੋ ਉਹਦੇ ਨਾਲ ਆਹ ਚੀਜ਼ ਹੋਈ ਹੈ ਤੇ ਬਿਲਕੁਲ ਗਲਤ ਹੋਈ ਹੈ। ਉਦੋਂ ਸਾਰੀ ਗਲੀ ਬਾਹਰ ਸੀਗੀ।
ਭਾਜੀ, ਸਾਰੇ ਗਲੀ ਦੇ ਬਾਹਰ ਤਮਾਸ਼ਾ ਦੇਖਿਆ ਉਸ ਟਾਈਮ, ਸਾਰੇ ਪਿੰਡ ਵਾਲਿਆਂ ਨੇ ਤਮਾਸ਼ਾ ਦੇਖਿਆ ਮੇਰਾ। ਭਾਜੀ, ਮੇਰੇ ਕਿਸੇ ਨੇ ਨਹੀਂ ਮੇਰੇ ਪੁੱਤ ਨੂੰ ਛਡਾਇਆ।
ਇਹਨਾਂ ਨੇ ਮੇਰਾ ਪੁੱਤ ਮਰਵਾ ਦਿੱਤਾ ਆ, ਇਹਨਾਂ ਨੇ ਰਲ ਕੇ ਮੇਰਾ ਪੁੱਤ ਮਰਵਾਇਆ, ਇਹਨਾਂ ਨੇ ਰਲ ਕੇ ਮੇਰਾ ਪੁੱਤ ਮਰਵਾਤਾ।
ਤੇ ਜਿਹੜਾ ਤੁਹਾਡਾ ਸਰਪੰਚ ਹੈ ਘੁੰਮਣ, ਉਹਦੇ ਨਾਲ ਗੱਲਬਾਤ ਨਹੀਂ ਕੀਤੀ ਤੁਸੀਂ?
ਉਹਨਾਂ ਨੇ ਮੈਨੂੰ ਕਿਹਾ ਆ, ਉਹਨਾਂ ਨੇ ਸਵੇਰੇ ਘਰੇ ਗਏ, ਉਹ ਮੈਨੂੰ ਪੈਸੇ ਦਾ ਲਾਲਚ ਦਿੰਦੇ ਪਏ ਆ, ਕਹਿੰਦੇ ਪੰਜਾਹ ਹਜ਼ਾਰ ਰੁਪਈਆ ਲੈ ਲਈ,
ਉਹਨਾਂ ਦੇ ਭਾਜੀ ਅਸੀਂ ਸਵੇਰੇ ਘਰੇ ਗਏ ਸੀ ਤੇ ਉਹਨਾਂ ਨੇ ਕਿਹਾ ਵਾ ਪੈਸੇ ਦਾ ਲਾਲਚ ਦਿੰਦੇ ਆ ਵੀ ਲੱਖ ਲੱਖ ਰੁਪਈਆ ਅਸੀਂ ਦੇ ਦਿੰਦੇ ਆ, ਵੀ ਬੈਠ ਕੇ ਰਾਜੀਨਾਮਾ ਕਰ ਲਓ, ਪਰਚੇ ਨਾ ਕਰਵਾਓ।
ਰਾਜੀਨਾਮਾ ਕਰ ਲਓ। ਆਈ ਮੇਰੇ ਪੁੱਤ ਨੂੰ
ਤੇ ਤੁਸੀਂ ਗੱਲ ਨਹੀਂ ਕੀਤੀ ਕਿ ਆਪਣਾ ਮੁੰਡਾ ਮਰਵਾ ਲਓ, ਅਸੀਂ ਪੈਸੇ ਦੇ ਦਿੰਦੇ ਹਾਂ?
ਮੈਂ ਉਹਨਾਂ ਨੂੰ ਕਿਹਾ ਭਾਈ, ਮੈਂ ਕਿਹਾ ਮੈਂ ਕਿਹਾ ਜਿੱਦਾਂ ਮੇਰਾ ਪੁੱਤ ਗਿਆ ਵਾ, ਆਪਣਾ ਪੁੱਤ ਮਰਵਾ ਲੈਣ, ਮੈਂ ਰਾਜੀਨਾਮਾ ਕਰ ਲੈਣਾ ਵਾ।
ਇਹਨਾਂ ਨੇ ਮੈਨੂੰ ਲਾਲਚ ਦੇਣ ਲਿਆ ਮੇਰੇ ਪੁੱਤ ਨੂੰ। ਮੈਂ ਕਹੂੰਗੀ ਮੇਰੇ ਪੁੱਤ ਦਾ ਇਨਸਾਫ ਕਰੋ, ਮੈਂ ਇਹ ਕਹੂੰਗੀ ਮੇਰੇ ਪੁੱਤ ਨੂੰ ਇਨਸਾਫ ਦਵਾ। ਜਿੱਦਾਂ ਮੇਰਾ ਪੁੱਤ ਮਰਿਆ, ਮੈਂ ਆਪਣੇ ਪੁੱਤ ਦਾ ਬਿਨਾਂ ਮੇਰਾ ਪੁੱਤ ਝੋਲੀ ਪਾ ਦੇਣ, ਚਾ ਮੇਰਾ ਪੁੱਤ ਝੋਲੀ ਪਾ ਦੇਣ। ਮੈਂ ਆਪਣੇ ਪੁੱਤ ਦਾ ਬਿਨਾਂ ਕਾਹੇ ਜੋਗੀ ਨਹੀਂ ਆ, ਮੇਰਾ ਪੁੱਤ ਚਲਾ ਗਿਆ,
ਸਾਰੇ ਪੈਸੇ ਦਾ ਲਾਲਚ ਦਿੰਦੇ ਆ ਵੀ ਪੈਸਾ ਲੈ ਲਓ, ਪੈਸਾ ਲੈ ਲਓ, ਪਰਚੇ ਨਾ ਕਰਾਓ, ਤੁਹਾਡਾ ਆਪਣਾ ਘਰ ਦਾ ਘਰੇਲੂ ਮਾਮਲਾ, ਪਰਚੇ ਨਾ ਕਰਾਓ, ਤੁਸੀਂ ਰੁੱਲ ਜਾਓਗੇ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਧੱਕੇ ਖਾਂਦੇ।
ਮੇਰਾ ਪੁੱਤ ਚਲਾ ਗਿਆ।
ਮੈਂ ਇੰਨਾ ਜਵਾਬ ਦਿੱਤਾ, ਮੈਂ ਕਿਹਾ ਜੇ ਜਿੱਥੇ ਉਹ ਰੁਲਦੇ ਆ ਤੇ ਮੈਂ ਵੀ ਰੁਲ ਲੂੰਗਾ, ਕੋਈ ਗੱਲ ਨਹੀਂ।
ਸਾਨੂੰ ਕਹਿੰਦਾ ਧਮਕੀਆਂ ਦਿੰਦੇ ਆ, ਸਾਨੂੰ ਧਮਕੀਆਂ ਦੇਣ ਲੈ, ਅਸੀਂ ਤੁਹਾਡੇ ਨਾਲ ਏਦਾਂ ਕਰਾ ਦੇਣੀ, ਬਾਅਦ ਚੋਂ ਏਦਾਂ ਕਰਾਂਦੇ ਆ, ਸਾਨੂੰ ਧਮਕੀਆਂ ਦੇਣ ਲੈ,
ਧਮਕੀਆਂ ਵੀ ਦਿੰਦੇ ਆ, ਕਹਿੰਦੇ ਹੁਣ ਤੁਹਾਡਾ ਵੱਡਾ ਵੱਡਾ ਮੁੰਡਾ ਬੱਚਾ ਬੱਚਾ ਵਾ, ਵੱਡਾ ਬੱਚਾ ਬੱਚਾ ਇਹ ਵੀ ਅਸੀਂ ਮਾਰ ਦੇਣਾ।
ਇਹ ਧਮਕੀਆਂ ਦੇਣ ਲੈ ਆ, ਇਹ ਸਾਰੇ
ਕੌਣ ਕਹਿੰਦਾ ਤੁਹਾਨੂੰ ਇਹ ਗੱਲ?
ਇਹ ਇਹ- ਇੱਥੇ ਪੰਚਾਇਤ ਮੈਂਬਰ ਦੇ ਦੇ ਵੀ ਗੱਲ- ਕੋਲ ਗੱਲ ਹੋਈ ਆ ਵੀ ਇਹਦੇ ਭਰਾ ਨੂੰ ਮੈਂ ਫੋਨ ਕੀਤਾ, ਵੀਰੇ ਵੀ ਤੁਸੀਂ ਚੰਗੀ ਨਹੀਂ ਕੀਤੀ।
ਪੰਚਾਇਤ ਮੈਂਬਰ ਦੇਣ ਲਈ ਮੈਨੂੰ, ਪੰਚਾਇਤ ਮੈਂਬਰ ਸਾਰੇ ਦੇਣ ਲਈ ਮੈਨੂੰ।
ਉਹ ਕਹਿੰਦੇ ਹਾਲੇ ਤੇ ਤੇਰਾ ਇੱਕ ਗਿਆ, ਹਾਲੇ ਦੂਜਾ ਵੀ ਜਾਣਾ, ਹਾਲੇ ਤੇ ਤੈਨੂੰ ਅਸੀਂ ਟਾਈਮ ਪਾਉਣਾ ਵਾ।
ਮੇਰੇ ਪੁੱਤ ਨੂੰ ਪੰਚਾਇਤ ਮੈਂਬਰਾਂ ਨੇ ਸਭ ਨੇ, ਮੈਂ ਧੱਕੇ ਖਾਦੇ ਆਪਣਾ ਪੁੱਤ ਦਾ ਕਰਕੇ। ਮੇਰੇ ਪੁੱਤ ਨੂੰ ਉਹਨਾਂ ਇਹਨਾਂ ਨੇ ਪਹਿਲਾਂ ਵੀ ਮੈਂ ਆਪਣੇ ਪੁੱਤ ਦਾ ਕਰਕੇ ਜਾਂਦੀ ਰਹੀ, ਇਹਨਾਂ ਨੇ ਮੈਨੂੰ ਕਿਹਾ, ਮੈਂ ਮੈਂ ਆਪਣੀ ਪੰਚਾਇਤ ਮੈਂਬਰਾਂ ਤੋਂ ਜਾਂਦੀ ਰਹੀ, ਮੈਨੂੰ ਕਹਿੰਦੇ ਤੇਰੇ ਭਰਾ ਨੇ ਘਰ ਨਹੀਂ ਸੀ ਸਾਫ਼ ਕਰਨਾ, ਹੁਣ ਮੇਰੇ ਭਰਾ ਨੇ ਘਰ ਸਾਫ਼ ਤਾਂ ਕਰ ਲਿਆ, ਪਰ ਮੇਰਾ ਪੁੱਤ ਵੀ ਨਾਲ ਲੈ ਗਿਆ, ਮੇਰਾ ਪੁੱਤ ਵੀ ਲੈ ਗਿਆ।
ਅਸੀਂ ਪੰ-
ਹੁਣ ਮੈਨੂੰ ਪੰਚਾਇਤ ਮੈਂਬਰ ਵੀ ਧਮਕੀਆਂ ਦਿੰਦੀ ਆ ਸਾਰੀ ਪੰਚਾਇਤ ਮੈਂਬਰ।
ਨਾਮ ਕੀ ਆ ਉਹ ਪੰਚਾਇਤ ਮੈਂਬਰ ਜਿਹੜੇ ਤੁਹਾਨੂੰ ਧਮਕੀਆਂ ਦਿੰਦੇ, ਕੀ ਨਾਮ ਉਹਨਾਂ ਦੇ?
ਪੰਚਾਇਤ ਮੈਂਬਰ ਮੇਰੇ ਇੱਕ ਹੈਪੀ ਘੁੰਮਣ ਕੇ ਦਿੰਦੇ, ਇੱਕ ਲਾਲ ਚੰਦ, ਇੱਕ ਇੱਧਰ ਦੂਜੇ ਦਿੰਦੇ ਆ ਮੱਤੂ ਦਾ ਰਾਜਾ,
ਇਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਸਾਰੇ?
ਇਹ ਆਮ ਪਾਰਟੀ ਦਾ,
ਮੱਤੂ ਦਾ ਰਾਜਾ ਦਿੰਦੇ ਆ। ਇਹ ਕਹਿੰਦੇ ਤੇਰੇ ਤੇ ਪਰਚੇ ਕਰਾਉਣੇ ਬਾਅਦ ਚ,
ਇਹ ਕਿਹੜੀ ਪਾਰਟੀ ਦੇ ਸਰਪੰਚ?
ਇਹ ਆਮ ਪਾ- ਇਹ ਸਰਪੰਚ ਆਮ ਪਾਰਟੀ ਦਾ ਬਣਿਆ।
ਕਹਿੰਦੇ ਧਮਕੀਆਂ ਦਿੰਦੇ ਆ, ਕਹਿੰਦੇ ਤੇਰੇ ਤੇ
ਇਹਨਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ?
ਧਮਕੀਆਂ ਦਿੱਤੀਆਂ ਪੰਚਾਇਤ ਮੈਂਬਰਾਂ ਨੇ ਵੀ, ਕਹਿੰਦੇ ਤੂੰ ਜਿਹੜੀ ਇਹਨੇ ਪਹਿਲੇ ਤੁਹਾਨੂੰ ਵੀਡੀਓ ਵਾਇਰਲ ਕਰਵਾਈ ਸੀ, ਕਹਿੰਦੇ ਸਾਡੇ ਕੋਲ ਉਹ ਵੀ ਪਈ ਆ, ਅਸੀਂ ਉਹ ਵੀ ਕਢਵਾਵਾਂਗੇ ਤੇ ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ ਕਰਵਾਵਾਂਗੇ।
ਪਰਚੇ ਦੇਣੇ ਆ ਬਾਅਦ ਚ, ਕਹਿੰਦੇ ਤੇ ਤੂੰ ਇਹਨਾਂ ਤੇ ਕਾਰਵਾਈ ਕਰਵਾਈ ਤਾਂ ਇਹਨਾਂ ਨੇ ਕਿਹਾ ਆ, ਕਹਿੰਦੇ ਜੇ ਤੂੰ ਕਾਰਵਾਈ ਕਰਵਾਈ ਕਰਵਾਉਣਾ, ਕਹਿੰਦਾ ਤੁਹਾਡੇ ਚ ਚਾਰ ਸੌ ਵੀਹ ਦਾ ਪਰਚਾ ਕਰਵਾਉਣਾ, ਕਹਿੰਦੇ ਕਾਰਵਾਈ ਕਰਵਾਉਣੀ ਜੇ ਤੂੰ ਇਹਨਾਂ ਨੂੰ ਇਹਨਾਂ ਤੇ ਨਾ ਕੀਤੀ।
ਇਹ ਗੱਲਾਂ ਸਰਪੰਚ ਨੇ ਕਹੀਆਂ ਸੀ?
ਕਹਿੰਦੇ ਮੈਨੂੰ ਹਾਂਜੀ, ਇਹਨਾਂ ਨੇ ਕਹੀਆਂ, ਮੇਰੀ ਭੈਣ ਸਵੇਰੇ ਕਹੀਆਂ ਇਹਨਾਂ ਨੇ ਗੱਲਾਂ
ਇਹ ਪ- ਪੰਚਾਇਤ ਮੈਂ- ਪੰਚਾਇਤ ਮੈਂਬਰ ਨੇ ਕਿਹਾ।
ਪੰਚਾਇਤ ਮੈਂਬਰਾਂ ਨੇ ਕਿਹਾ ਸੀ।
ਇਹਨਾਂ ਨੇ। ਹਾਂਜੀ, ਸਾਰਿਆਂ ਨੇ ਕਿਹਾ, ਸਰਪੰਚਾਂ ਦੇ ਘਰੇ ਗਏ ਸੀ ਇਹਨਾਂ ਨੇ।
ਹਾਂਜੀ, ਪੰਚਾਇਤ ਮੈਂਬਰਾਂ ਨੇ ਕਿਹਾ।
ਪਹਿਲਾਂ ਉਹਦੇ ਪੋਤੇ ਨੇ ਮੇਰੇ ਵਾਲ ਫੜੇ ਆ, ਉਹਨਾਂ ਦੀ ਨੂੰਹ ਨੇ ਮੇਰੇ ਉੱਤੇ ਚੜੀ ਆ।
ਕੀ ਨਾਮ ਹੈ ਉਹਨਾਂ ਦਾ ਤੇ ਕਿੱਥੇ ਦੇ ਰਹਿਣ ਵਾਲੇ ਉਹ ਸਾਰੇ?
ਪੂਜਾ ਦਾ ਨਾਂ ਹੈ, ਪੋਤ ਪੋਤੇ ਦਾ ਨਾਂ ਨਾਮ ਵੀਰੂ ਵੀਰ ਆ ਉਹਨਾਂ ਦੇ ਪੁੱਤ ਦਾ ਨਾਂ। ਇਹਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਮਾਰ ਚੁੱਕਿਆ ਆ, ਇਹਨਾਂ ਨੇ ਮਾਰਿਆ ਮੇਰੇ ਪੁੱਤ ਨੂੰ। ਇਹਨਾਂ ਨੇ ਕੀ ਕੀਤਾ, ਮੇਰੇ ਉਹ ਮੇਰੇ ਉੱਤੇ ਬਹਿ ਗਈ ਆ, ਮੇਰਾ ਮੁੰਡਾ ਥੱਲੇ ਸੁੱਟ ਦਿੱਤਾ ਇਹਨਾਂ ਨੇ ਉੱਤੇ ਬਿਠਾ ਕੇ। ਮੇਰਾ ਮੁੰਡਾ ਘੁੱਟ ਸੁੱਟਿਆ ਪੂਰੀ ਤਰ੍ਹਾਂ ਇਹਨਾਂ ਨੇ ਕੁੱਟ ਕੇ, ਤੇ ਮੁੜ ਕੇ ਇਹਨਾਂ ਨੇ ਮੇਰੇ ਵਾਲ, ਇਹਨਾਂ ਨੇ ਇੱਟ ਮਾਰੀ ਮੇਰੇ ਲੱਕ ਦੇ ਵਿੱਚ। ਮੇਰੇ ਮੈਂ ਸਿਵਲ ਹਸਪੀਟਲ ਦੇ ਵਿੱਚ ਮੈਨੂੰ ਪੱਛੇ ਉੱਥੇ ਸੁੱਟ ਕੇ ਆ ਗਏ। ਸਿਵਲ ਹਸਪੀਟਲ ਵਾਲਿਆਂ ਨੂੰ ਵੀ ਪੁੱਛ ਲਓ, ਸਿਵਲ ਹਸਪੀਟਲ ਵਾਲੇ ਤੁਹਾਨੂੰ ਦੱਸ ਦੇਣਗੇ ਸਭ ਕੁਝ।
ਬੁਲਾਓ ਬਾਹਰ ਬੁਲਾਓ।
ਬਾਹਰ ਲਾਓ।
ਐਨਜੀ ਵਾਲੇ ਮੈਡਮ ਹੈ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦਊਂਗੀ, ਉਹਨਾਂ ਨਾਲ ਸਾਰੀ ਤੁਸੀਂ ਗੱਲ ਕਰ ਲਓ। ਐਨਜੀ ਵਾਲੀ ਮੈਡਮ ਨੇ ਮੈਨੂੰ ਚੱਕਿਆ, ਮੇਰੇ ਬੱਚਿਆਂ ਨੂੰ ਸਾਂਭਿਆ, ਉਹਨਾਂ ਨੇ ਸਾਰਾ ਮੇਰੇ ਪੁੱਤ ਨੂੰ ਦਾਖਲ ਕੀਤਾ, ਉਹਨਾਂ ਨੇ ਕਰਵਾਇਆ ਸਭ ਕੁਝ।
ਉਹਨੂੰ ਨੀਚੇ ਆਇਆ। ਨੀਚੇ ਆ, ਉਹਨੂੰ ਬੁਲਾ ਕੇ ਲਿਆ ਜਾ, ਨੀਚੇ ਆ।
ਮੈਂ ਅੱਜ ਮੈਂ ਆਪਣੇ ਪੁੱਤ ਨੂੰ ਭਾਜੀ ਹੱਥੋਂ ਖੋ ਕੇ ਬਹਿ ਗਈ।
ਸੋ ਪਿੰਡ ਦੇ ਲੋਕੀ ਮੌਜੂਦ ਆ, ਗੱਲਬਾਤ ਕਰਦੇ ਆ।
ਇਹਨਾਂ ਨੇ ਮੇਰਾ ਪੁੱਤ ਖੋ ਰਹੇ, ਇਹਨਾਂ ਨੇ ਮੇਰਾ ਪੁੱਤ ਮਾਰ ਸੁੱਟਿਆ ਆ, ਇਹਨਾਂ ਨੇ ਮੇਰਾ ਪੁੱਤ ਮਾਰਿਆ, ਇਹਨਾਂ ਨੇ ਰਲ ਕੇ ਮੇਰਾ ਪੁੱਤ ਮਾਰ ਸੁੱਟਿਆ।
ਸਾਰੀ ਇੱਥੇ ਗੱਲਬਾਤ ਹੋਈ ਹੈ, ਤੁਸੀਂ ਇੱਥੇ ਦੇ ਹੈਗੇ ਹੋ? ਓਕੇ, ਵੈਸੇ ਪਤਾ ਲੱਗਾ ਹੁਣ ਕੀ ਗੱਲਬਾਤ ਹੋਈ ਆ? ਆਪ ਤੋਂ ਬਾਅਦ ਤਾਂ ਪਤਾ ਲੱਗਦਾ ਹੀ ਹੈ ਕਿ ਕੋਈ ਬੱਚਾ ਮਰਿਆ, ਕੀ ਸਰ।
ਤਮਾਸ਼ਾ ਦੇਖਿਆ ਇਹਨਾਂ ਨੇ।
ਜੀ।
ਹਾਂਜੀ, ਬਸ ਇਹੀ ਪਤਾ ਜੋ ਤੁਹਾਨੂੰ ਇਹਨੇ
ਦੇਖਿਆ ਇਹਨਾਂ ਨੇ ਤਮਾਸ਼ਾ
ਇਹੀ ਗੱਲਾਂ ਹੋਣ ਡਈਆਂ ਬਸ।
ਕਿੰਨਾ ਬੱ- ਕਿੰਨੇ ਸਾਲ ਦਾ ਬੱਚਾ ਸੀ ਮੈਮ ਉਹ?
ਸਾਲ ਸਵਾ ਸਾਲ ਦਾ।
ਤੇ ਜਿਹੜੀ ਇਹਨਾਂ ਦੀ ਲੜਾਈ ਹੈ, ਜਿਹੜੀ ਘਰ ਦੇ ਵਿੱਚ ਚੱਲਦੀ ਪਈ ਹੈ ਕਿ ਇਹਨਾਂ ਨੇ ਆਪਣੇ ਘਰੇ ਰਹਿਣਾ, ਭਰਾ ਨਹੀਂ ਰਹਿਣ ਦਾ, ਕਿੰਨਾ ਸਮੇਂ ਹੋ ਗਿਆ ਇਸ ਚੀਜ਼ ਨੂੰ ਚੱਲਦੇ ਹੋਏ?
ਲੈ ਗਏ ਆ ਮੇਰੇ ਹੱਥੋਂ ਮੇਰਾ ਸਾਲ ਦਾ ਪੁੱਤ, ਮੇਰੇ ਇੱਕ
ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ। ਸੋ ਹੋਰ ਵੀ ਇੱਥੇ ਮੌਜੂਦ ਹੈ ਲੋਕੀ, ਉਹਨਾਂ ਦੀ ਗੱਲ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਮੇਰੇ ਪੁੱਤ ਲੈ ਗਏ।
ਤੁਸੀਂ ਵੀ ਘਰ ਨਹੀਂ ਸੀਗੇ? ਪਰ ਮੈਮ ਇਦਾਂ ਹੈ ਕਿ ਲੇਡੀਜ਼ ਦੇ ਕਹਿਣ ਦੇ ਮੁਤਾਬਿਕ ਇਹ ਹੈ ਕਿ ਜਦੋਂ ਮੇਰੇ ਬੱਚੇ ਨੂੰ ਮਾਰਦੇ ਪਏ ਸੀਗੇ, ਸਾਰੀ ਗਲੀ ਜਿਹੜੀ ਆ ਤਮਾਸ਼ਾ ਦੇਖਦੀ ਪਈ ਸੀ ਕਿ ਇਹ ਵੈਸੇ ਚਲੋ ਤੁਸੀਂ ਘਰ ਨਹੀਂ ਸੀਗੇ ਪਰ
ਬੱਚੇ ਪੜ੍ਹਦੇ ਆ, ਜੌਬ ਕਰਦੇ ਆ, ਇੱਕ ਡਾਕਟਰ ਆ, ਇੱਕ ਬੀਏ ਫਸਟ।
ਨਹੀਂ ਨਹੀਂ ਮੈਮ, ਮੈਂ ਤੁਹਾਡੀ ਗੱਲ ਤੋਂ ਐਗਰੀ ਕਰਦਾ ਹਾਂ ਕਿ ਤੁਸੀਂ ਘਰ ਦੇ ਵਿੱਚ ਨਹੀਂ ਸੀਗੇ, ਮੈਂ ਮੰਨਦਾ, ਪਰ ਜਿਹੜੇ ਘਰ ਦੇ ਵਿੱਚ ਸੀਗੇ
ਭਾਜੀ, ਉੱਪਰ ਆ ਮੁੰਡਾ ਜਿਹਨੇ ਮਾਰਿਆ ਮੇਰਾ, ਉਹ ਉੱਪਰ ਆ ਬੈਠੀ ਜਨਾਨੀ।
ਉਹ ਕਹਿੰਦੀ ਮੈਂ ਥੱਲੇ ਨਹੀਂ ਆਉਣਾ।
ਸੀਗੇ, ਘਰ ਦੇ ਵਿੱਚ ਮੌਜੂਦ ਸੀਗੇ, ਉਹ ਵਿੱਚ ਨਹੀਂ ਆਏ, ਸਹੀ ਹੈ?
ਭਾਜੀ, ਉਹਨਾਂ ਨੇ ਉੱਪਰ ਆ। ਭਾਜੀ, ਉਹਨੂੰ ਲਿਆਓ।
ਮੈਂ ਉਸ ਦਿਨ ਸਾਰਾ ਦਿਨ ਘਰ ਹੀ
ਉਹ ਜਨਾਨੀ ਨੇ ਮੇਰਾ ਦਿੱਤਾ
ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕੀ ਸਾਰੇ ਇਹੀ ਚੀਜ਼ ਕਹਿ ਰਹੇ ਆ ਕਿ ਅਸੀਂ ਘਰ ਦੇ ਵਿੱਚ ਨਹੀਂ ਸੀਗੇ, ਸਾਨੂੰ ਨਹੀਂ ਪਤਾ, ਪਰ ਕੋਈ ਵੀ ਇਸ ਗਰੀਬ ਲੜਕੀ ਦੀ ਜਿਹੜੀ ਗੱਲਬਾਤ ਨਹੀਂ ਸੁਣ ਰਿਹਾ।
ਭਾਜੀ, ਉਹ ਮੁੰਡਾ ਇਸ ਟਾਈਮ ਉਹ ਜਿਹਨੇ ਜਨਾਨੀ ਨੇ ਮੇਰਾ ਪੁੱਤ ਮਾਰਿਆ, ਉੱਪਰ ਬੈਠੀ ਆ, ਉਹ ਕੋਠੇ ਤੇ ਬੈਠੀ ਪਈ ਆ। ਪਲੀਜ਼ ਮੇਰਾ ਮੇਰਾ ਮੇਰੇ ਪੁੱਤ ਨੂੰ ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ। ਮੇਰਾ ਪੁੱਤ ਮਾਰ ਦਿੱਤਾ, ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ ਵੀਰ ਜੀ। ਮੈਂ ਅੱਗੇ ਹੱਥ ਜੋੜੂੰਗੀ, ਮੇਰੇ ਪੁੱਤ ਦੀ ਇਨਸਾਫ ਚਾਹੀਦਾ। ਮੈਂ ਝੋਲੀ ਅੱਡਦੀ ਆਪਣੇ ਪੁੱਤ
ਜਦੋਂ ਤੁਸੀਂ ਥਾਣੇ ਗਏ, ਥਾਣੇ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਥਾਣੇ ਵਾਲਿਆਂ ਨੇ ਕੋਈ ਸੁਣਾਈ ਨਹੀਂ ਕੀਤੀ। ਥਾਣੇ ਵਾਲਿਆਂ ਨੇ ਰਾਤ ਦੀ ਮੇਰੇ ਪੁੱਤ ਦੀ ਲਾਸ਼ ਰੱਖੀ ਹੋਈ ਆ, ਉਹਨਾਂ ਨੇ ਪੋਸਟਮਾਰਟਮ ਰੱਖਿਆ, ਮੁੜ ਕੇ ਕੁਛ ਨਹੀਂ ਕੀਤਾ ਉਹਨਾਂ ਨੇ। ਮੇਰਾ ਇਹ ਆ ਵੀ ਮੇਰੇ ਪੁੱਤ ਦਾ ਮੇਰੇ ਪੁੱਤ ਦੀ ਸੁਣਵਾਈ ਕਰਾ ਦਿਓ ਵੀਰ ਜੀ, ਮੇਰੇ ਪੁੱਤ ਦੀ ਸੁਣਵਾਈ ਕਰਾ ਦਿਓ। ਮੈਂ ਝੋਲੀ ਅੱਡਦੀ, ਜਾਂ ਮੇਰਾ ਪੁੱਤ ਝੋਲੀ ਪਾ ਦਿਓ। ਮੈਂ ਅੱਜ ਵੀ ਸਵੇਰ ਦੀ ਕਲਪਣ ਲਈ ਮੇਰੇ ਮੈਂ ਗਲੀ ਚ ਆਈ ਸੀ ਇੱਥੇ ਸਾਰਿਆਂ ਤੋਂ, ਮੇਰਾ ਪੁੱਤ ਝੋਲੀ ਪਾ ਦਿਓ, ਮੇਰੇ ਮੇਰਾ ਪੁੱਤ ਝੋਲੀ ਦੇ ਦਿਓ ਮੇਰਾ।
ਸਰਪੰਚ ਦੇ ਘਰ ਜਾ ਕੇ ਦੇਖੋ ਕੀ ਕਹਿੰਦੇ ਤੁਹਾਨੂੰ। ਆਓ, ਤੁਹਾਡੇ ਨਾਲ ਚੱਲਦੇ ਅਸੀਂ। ਸਰਪੰਚ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ ਹੈ?
ਮੇਰੀ ਨਹੀਂ ਹੋਈ।
ਮੇਰੀ ਹੋਈ ਹੈ।
ਤੁਹਾਡੀ ਹੋਈ ਸੀ? ਆਓ ਕਰੋ ਗੱਲ, ਦੇਖੀ ਕੀ ਕਹਿੰਦੇ। ਆਓ।
ਪੁੱਤ ਮਾਰ ਦਿੱਤਾ ਇਹਨਾਂ ਨੇ, ਰਲ ਕੇ ਪੁੱਤ ਮਾਰਿਆ ਮੇਰਾ। ਅੱਜ ਮੈਂ ਆਪਣੇ ਪੁੱਤ ਤੋਂ ਬਿਲਕੁਲ ਨਹੀਂ ਮੇਰਾ ਪੁੱਤ ਮਾਰ ਦਿੱਤਾ ਤੇ ਮੈਨੂੰ ਕਹਿੰਦੇ ਆ, ਤੈਨੂੰ ਏਦਾਂ ਕਰਾ ਦੇਣਾ।
ਖਰੀ ਆ ਨਾ।
ਉਹ ਸ਼ਹਿਰ ਗਏ ਆ, ਹੈ ਨਹੀਂ।
ਕਹਿੰਦੇ ਮੈਂ ਨਹੀਂ ਉਹ ਉਹ ਕਹਿੰਦਾ ਨਹੀਂ, ਮੈਂ ਮੈਂ
ਬੇਟੀ ਆ ਉਹਨਾਂ ਦੀ।
ਰਹਿਣ ਦੋ।
ਕਿੱਥੇ ਜਾਵਾਂ ਵੀਰ ਜੀ, ਮੇਰਾ ਪੁੱਤ ਕਿੱਥੇ ਚਲਾ ਗਿਆ?
ਬੇਟੀ ਆ ਉਹਨਾਂ ਦੀ ਬਸ ਘਰੇ।
ਕੋਈ ਵੀ ਨਹੀਂ ਹੈਗਾ ਘਰੇ?
ਨਹੀਂ, ਸ਼ਹਿਰ ਗਏ ਹੋਏ ਸੀ।
ਮੇਰਾ ਪੁੱਤ ਕਿੱਥੇ ਚਲਾ ਗਿਆ? ਓਏ ਮੈਂ ਮੈਂ ਕਿੱਥੇ ਜਾਊਂਗੀ ਵੀਰ ਜੀ?
ਆਇਓ ਪੁੱਛਦੇ
ਉਹ ਆਈ ਹੋਈ ਇੱਥੇ ਹੀ ਆ ਉਹ ਤੁਸੀਂ।
ਮੈਮ, ਹੈ ਨਹੀਂ ਤੁਹਾਡਾ ਸਰਪੰਚ ਸਾਹਿਬ?
ਇਹਨੇ ਮੇਰਾ ਪੁੱਤ ਮਾਰਿਆ ਮੇਰਾ ਪੁੱਤ ਮਾਰ ਦਿੱਤਾ।
ਬੈਂਕ ਗਏ ਆ, ਕਦੋਂ ਦੇ ਗਏ ਆ?
ਵੀਰ ਜੀ, ਮੇਰੀ ਮਦਦ ਕਰੋ। ਮੈਂ ਕਹਿੰਦੀ ਮੇਰੀ ਮਦਦ ਕਰੋ, ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ। ਮੇਰੇ ਪੁੱਤ ਨੂੰ ਮੈਂ ਇਨਸਾਫ ਮੰਗਦੀ ਆ। ਮੈਨੂੰ ਇਹ ਲਾਲਚ ਦਿੰਦੇ ਪੈਸੇ ਦਾ, ਮੈਨੂੰ ਸਵੇਰੇ ਵੀ ਲਾਲਚ ਦਿੰਦੇ ਸੀ, ਸਾਡੇ ਕੋਲ ਪੈਸਾ ਲੈ ਲਾ ਪੰਜਾਹ ਹਜ਼ਾਰ ਰੁਪਈਆ, ਇਹ ਫੈਸਲਾ ਕਰ ਲਾ। ਮੈਨੂੰ ਪੁੱਤ ਦੇ ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਆਪਣੇ ਪੁੱਤ ਦਾ ਇਨਸਾਫ ਚਾਹੀਦਾ। ਜਿੱਦਾਂ ਮੇਰਾ ਪੁੱਤ ਮਾਰ ਚੁੱਕੇ ਆ। ਮੇਰਾ ਪੁੱਤ ਲੱਖਾਂ ਕਰੋੜਾਂ ਵਾਲਾ ਮੇਰਾ ਪੁੱਤ ਸੀ, ਜਿਹੜਾ ਮੈਂ ਆਪਣੇ ਪੁੱਤ ਨੂੰ ਮੇਰੇ ਕੋਲ ਝੋਲੀ ਚੋਂ ਚਾ ਲਾ ਕੇ ਕੱਢ ਦਿੱਤਾ ਇਹਨਾਂ ਨੇ।
ਮੈਮ, ਜਿਨ੍ਹਾਂ ਨੇ ਮਾਰੇ ਉਹ ਸਾਹਮਣੇ ਲੈ ਕੇ ਉਹਨਾਂ ਨਾਲ ਵੀ ਗੱਲਬਾਤ ਕਰੀਏ। ਦੱਸੋ ਕਿੱਥੇ ਨੇ ਉਹ?
ਲੈ ਕੇ ਆ।
ਉਹ ਕਹਿੰਦੇ ਨੀਚੇ ਨਹੀਂ ਆਣਾ, ਅਸੀਂ ਉਹ ਕੋਠੇ ਤੇ ਜਾ। ਮੈਂ ਕਿਹਾ ਨੀਚੇ ਆ ਜਾਓ, ਕਹਿੰਦੇ ਨਹੀਂ, ਨੀਚੇ ਨਹੀਂ ਆਣਾ।
ਪੁੱਛਿਆ ਨਹੀਂ ਨੀਚੇ ਕਿਉਂ ਨਹੀਂ ਆਣਾ ਹੁਣ?
ਭਾਜੀ, ਮੈਂ ਤੁਹਾਡੇ ਨਾਲ ਚੱਲਦੀ,
ਮੈਂ ਪੁੱਛਿਆ, ਕਹਿੰਦੀ ਨਹੀਂ, ਅਸੀਂ ਨਹੀਂ
ਮੈਡਮ, ਅਸੀਂ ਕਿਸੇ ਦੇ ਘਰ ਦੇ ਅੰਦਰ ਨਹੀਂ ਨਾ ਫਿਰ ਇਸ ਤਰ੍ਹਾਂ ਦੀ ਕਰ ਸਕਦੇ।
ਉਹਨਾਂ ਨੂੰ ਭਾਜੀ ਮੈਂ ਉਹਨੂੰ ਲੈ ਕੇ ਆ ਕਿਹਾ, ਲੈ ਕੇ ਆ, ਚੱਲ ਬਾਹਰ ਆ, ਥੱਲੇ ਆ। ਇਹਨਾਂ ਨੂੰ ਕਹਿ ਕੱਢੋ ਬਾਹਰ ਉਹਨੂੰ ਹੁਣ।
ਉਹ ਕਹਿੰਦੀ ਨਹੀਂ ਜਾਣਾ।
ਮੈਂ ਨਹੀਂ ਭਾਜੀ, ਮੈਂ ਉਹਨੂੰ ਕੱਢੋ। ਮੈਂ ਉਹਨੇ ਮੇਰੀ ਜਨਾਨੀ ਨੇ ਮੇਰਾ ਪੁੱਤ ਮਾਰ ਚੁੱਕਿਆ ਆ। ਮੈਂ ਕਿੱਥੇ ਜਾਵਾਂਗੀ? ਮੈਂ ਕਿੱਥੇ ਜਾਵਾਂ? ਮੇਰਾ ਪੁੱਤ ਮਾਰ ਦਿੱਤਾ ਆ। ਇਹ ਗਲੀ ਮੈਂ ਏਦਾਂ ਵਿੜਕਦੀ, ਇਹਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਏਦਾਂ ਹੀ ਪੁੱਤ ਨੂੰ ਮੇਰੇ ਨੂੰ ਇਹਨਾਂ ਨੇ ਕੀਤਾ ਸੀ। ਏਦਾਂ ਹੀ ਉਧਰ ਵੀ ਮੈਂ ਵਿੜਕਦੀ ਪਈ ਸੀ, ਉਧਰ ਵੀ ਮਹੱਲੇ ਵਾਲੇ ਨੇ ਸਭ ਨੇ ਮੇਰਾ ਤਮਾਸ਼ਾ ਦੇਖਿਆ, ਕਿਸੇ ਨੇ ਨਹੀਂ ਮੇਰੇ ਪੁੱਤ ਦੀ ਸੁਣੀ। ਉਹਨਾਂ ਨੇ ਉਹਨੇ ਪੂਜਾ ਨੇ ਮਾਰਿਆ, ਉਹਦੇ ਪੁੱਤ ਨੇ ਮਾਰਿਆ ਮੇਰੇ ਪੁੱਤ ਨੂੰ। ਇਹਨਾਂ ਨੇ ਰਲ ਕੇ ਮੇਰੇ ਪੁੱਤ ਨੂੰ ਮਾਰਿਆ ਆ। ਇਹਨਾਂ ਨੇ ਮੈਂ ਕਹਿੰਦੀ ਵੀ ਮੈਂ ਇਹਨੂੰ ਉਹਨੂੰ ਥੱਲੇ ਲਿਆਓ, ਉਹਨੂੰ ਸਜ਼ਾ ਦਿੱਤੀ ਜਾਵੇ, ਉਹਨੂੰ ਸਜ਼ਾ ਦਿਓ, ਉਹਨੂੰ ਸਜ਼ਾ ਦਿਓ, ਮੇਰੇ ਪੁੱਤ ਨੂੰ ਮਾਰਨ ਵਾਲੀ ਨੂੰ ਉਹਨੂੰ ਸਜ਼ਾ ਦਵੋ। ਮੇਰੇ ਪੁੱਤ ਦੇ ਜਿਹਨੇ ਮਾਰਿਆ ਉਹਨੂੰ ਸਜ਼ਾ ਦਵੋ। ਮੇਰੇ ਪੁੱਤ ਨਹੀਂ ਮੇਰਾ ਵਾਪਸ ਆਇਆ, ਮੇਰਾ ਪੁੱਤ ਵਾਪਸ ਦੇ ਦੋ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਉੱਤੇ ਜੇ ਗੱਲ ਕਰੀਏ, ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਨਾਮ ਆ ਰਿਹਾ ਤੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਦੀਪਕ ਬਾਲੀ ਨੂੰ ਵੀ ਮੌਕੇ ਤੇ ਫੋਨ ਲਗਾ ਲੈਂਦੇ ਤੇ ਦੇਖਦੇ ਆ ਕਿ ਉਹ ਇਸ ਪੀੜਤ ਦੀ ਜਿਹੜੀ ਹੈ ਕੀ ਮਦਦ ਕਰਦੇ ਆ ਕੀ ਨਹੀਂ।
ਹਾਂ ਹਾਂ ਨਹੀਂ, ਉਹ ਕਹਿੰਦੇ ਸੀ ਮਿਲਦੇ ਆ ਅੰਦਰ ਭਾਈ ਕੱਲੀ ਲੇਡੀਜ਼ ਹੈ, ਮੈਂ ਜਾ ਵੀ ਨਹੀਂ ਸਕਦਾ ਹਾਂ, ਕੱਲ ਕੋਈ ਇਲਜ਼ਾਮ ਲਾ ਦੇ ਮੇਰੇ ਤੇ।
ਆਇਆ ਉਹ ਵੀ ਉੱਪਰ ਆ, ਉਹ ਥੱਲੇ ਨਹੀਂ ਆਉਂਦੇ ਪਏ।
ਇਹ ਘਰ ਕਿਰਾਏ ਤੇ ਆ ਸਾਰੇ ਕਿ ਇਕੱਠੇ ਰਹਿੰਦੇ ਆ?
ਨਹੀਂ, ਇਕੱਠੇ ਕਿਰਾਏ ਤੇ ਨੇ।
ਇਕੱਠੇ ਰਹਿੰਦੇ ਆ, ਇਹਨਾਂ ਦਾ ਘਰ ਹੀ ਇੱਕ ਆ, ਇਕੱਠੇ ਰਹਿੰਦੇ ਆ। ਇਹਨਾਂ ਨੇ ਮੇਰੇ ਪੁੱਤ ਨੂੰ ਮਾਰ ਸੁੱਟਿਆ ਆ, ਇਹਨਾਂ ਨੇ ਮਾਰਿਆ ਆ। ਇਹ ਉੱਪਰ ਆ, ਉਹ ਆਉਂਦੇ ਨਹੀਂ ਪਏ ਥੱਲੇ। ਉੱਤੋਂ ਲਕੋਤਾ ਪੂਜਾ ਨੂੰ ਉੱਪਰੋਂ,
ਆ ਲਕੋਤਾ ਉਹਨੇ।
ਲਕੋਤਾ ਪੂਜਾ ਨੂੰ ਉੱਪਰੋਂ। ਨਿਆਣੇ ਉਹ ਜਿਹੜੇ ਮੁੰਡੇ ਨੇ ਮਾਰਿਆ ਉਹ ਵੀ ਉੱਪਰ ਉੱਪਰ ਆ, ਉਹ ਵੀ ਉੱਪਰ ਆ।
ਆਪਾਂ ਅੰਦਰ ਨਹੀਂ ਜਾ ਸਕਦੇ, ਕਿਸੇ ਦੀ ਪ੍ਰਾਪਰਟੀ 'ਚ ਨਹੀਂ ਜਾ ਸਕਦੇ।
ਹਾਂਜੀ, ਬੇਨਤੀ ਮੇਰੇ ਵੀਰ ਜੀ, ਮੇਰੀ ਮਦਦ ਕਰੋ, ਮੇਰੇ ਨਾ ਮੇਰੇ ਪੁੱਤ ਨੂੰ ਇਨਸਾਫ ਦਿਵਾਓ, ਮੇਰਾ ਇਨਸਾਫ ਦਿਵਾਓ। ਮੈਂ ਕਿੱਥੇ ਜਾਵਾਂ ਆਪਣੇ ਪੁੱਤ ਹੁਣ? ਮੇਰਾ ਪੁੱਤ ਨੂੰ ਉੱਥੇ ਲਾਸ਼ ਜਮਾ ਕੀਤੀ ਹੋਈ ਆ, ਮੈਂ ਕਿੱਧਰ ਜਾਵਾਂ? ਇਹਨਾਂ ਨੇ ਮੇਰਾ ਪੁੱਤ ਮਾਰ ਦਿੱਤਾ। ਉਹਨਾਂ ਨੇ ਕੱਲ ਦੀ ਕੋਈ ਸੁਣਾਈ ਨਹੀਂ ਕੀਤੀ ਹੋਈ। ਇਹਨਾਂ ਨੇ ਮੁਜਰਾਂ ਨੂੰ ਫੜਦੇ ਨਹੀਂ ਪਏ। ਇਹਨਾਂ ਨੇ ਮੁਜਰਾਂ ਨੂੰ ਫੜਨ, ਇਹਨਾਂ ਮੁਜਰਾ ਫੜ ਜਾਣਗੇ, ਮੈਂ ਮੇਰੇ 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 ਪੁੱਤ ਨੂੰ ਫੇਰ ਇਨਸਾਫ ਮਿਲਣਾ। ਮੇਰੇ ਪੁੱਤਾਂ ਦੇ ਮੁਜਰਾਂ ਨੂੰ ਫੜਨ, ਮੇਰੇ ਪੁੱਤ ਨੂੰ ਇਨਸਾਫ ਉਠਵਾਉਣ। ਮੈਂ ਮੈਂ ਸਭ ਜਨਤਾ ਨੂੰ ਇਹ ਗੱਲ ਅਰਦਾਸ ਕਰੂੰਗੀ, ਮੈਂ ਵੀ ਵੱਧ ਤੋਂ ਵੱਧ ਇਹ ਕਹੂੰਗੀ, ਮੇਰੇ ਵੀਰ ਜੀ, ਮੇਰੇ ਭੈਣਾਂ, ਮੇਰੇ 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 ਪੁੱਤ ਦੀ ਇਨਸਾਫ ਦਵਾ ਦਿਓ, ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ।
ਰਾਜੂ ਦਾ ਭਰਾਵਾ ਬੰਦ ਹੋ ਗਿਆ ਹੁਣ ਕੁੱਟਣਾ ਪੈਂਦਾ ਟੇਬਲ ਚ।
ਮੇਰਾ ਛੋਟਾ ਜਿਹਾ ਬੱਚਾ ਹੈ, ਇੱਕ ਸਾਲ ਦਾ ਬੱਚਾ, ਜਿਨ੍ਹਾਂ ਨੇ ਇਹਨਾਂ ਨੇ ਮਾਰ ਦਿੱਤਾ ਬਹੁਤ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ। ਮੇਰੇ ਪੁੱਤ ਨੂੰ ਮਾਰ ਦਿੱਤਾ ਬੁਰੀ ਤਰ੍ਹਾਂ ਇਹਨਾਂ ਨੇ।